ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਕੋਟਕਪੂਰਾ ਗੋਲੀकांड ਦੇ ਵਿੱਚ ਸਾਬਕਾ ਅਕਾਲੀ ਵਿਧਾਇਕ ਮੰਤਾਰ ਬਰਾੜ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ ਅਤੇ ਦੂਸਰੇ ਪਾਸੇ ਚਰਨਜੀਤ ਸ਼ਰਮਾ ਨੂੰ ਵੀ ਵੱਡਾ ਝਟਕਾ ਦਿੱਤਾ ਹੈ ਅਦਾਲਤ ਨੇ। ਤੁਹਾਨੂੰ ਦੱਸ ਦਈਏ ਕਿ ਮੰਤਾਰ ਬਰਾੜ ਨੂੰ ਅਦਾਲਤ ਵੱਲੋਂ ਕੋਈ ਰਾਹਤ ਨਾ ਦਿੰਦਿਆਂ ਉਹਨਾਂ ਦੀ ਆਗਾਮੀ ਜ਼ਮਾਨਤ ਦੀ ਅਰਜ਼ੀ ਖਾਰਜ ਕਰ ਦਿੱਤੀ ਗਈ ਹੈ। ਬੀਤੇ ਦਿਨ ਕਰੀਬਨ ਦੋ ਘੰਟੇ ਤੱਕ ਬਰਾੜ ਦੀ ਅਰਜ਼ੀ ਤੇ ਬਹਿਸ ਹੋਈ ਸੀ, ਜਿਸ ਤੋਂ ਬਾਅਦ ਫੈਸਲਾ ਰਾਖਵਾਂ ਰੱਖ ਲਿੱਤਾ ਗਿਆ ਸੀ, ਪਰ ਸੈਸ਼ਨ ਜੱਜ ਹਰਪਾਲ ਸਿੰਘ ਨੇ ਐਸਆਈਟੀ ਦੀਆਂ ਦਲੀਲਾਂ ਨਾਲ ਸਹਿਮਤੀ ਜਤਾਉਂਦਿਆਂ ਹੋਇਆਂ ਮੰਤਾਰ ਬਰਾੜ ਦੀ ਜ਼ਮਾਨਤ ਅਰਜ਼ੀ ਖਾਰਜ ਕਰਕੇ ਮੰਤਾਰ ਬਰਾੜ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ।
ਉਹਨਾਂ ਵੱਲੋਂ ਜਿਹੜੀ ਹੈਗੀ ਹੈ ਐਂਟੀਸਪੇਟਰੀ ਬੇਲ ਲਗਾਈ ਗਈ ਸੀ ਜੀ ਮਾਨਯੋਗ ਅਦਾਲਤ ਦੇ ਵਿੱਚ, ਜਿਹਦੇ ਉੱਪਰ ਸਰਕਾਰੀ ਪੱਖ ਵੱਲੋਂ ਜਿਹੜੀ ਡੂੰਘਾਈ ਨਾਲ ਬਹਿਸ ਹੋਈ ਹੈ ਤੇ ਜਿਹੜੀ ਦੂਜੀ ਉਹਨਾਂ ਦੇ ਪੱਖ ਦੇ ਵਕੀਲ ਦੇ ਜਿਹੜੇ ਹੈਗੇ ਕਾਊਂਟਰ ਸਾਡੇ ਵੱਲੋਂ ਜਿਹੜੇ ਜਵਾਬ ਦਿੱਤੇ ਗਏ, ਜੋ ਸਾਡੀ ਇਨਵੈਸਟੀਗੇਸ਼ਨ ਵਿੱਚ ਆਏ ਨੇ, ਤੇ ਮਾਨਯੋਗ ਅਦਾਲਤ ਨੇ ਦੋਨਾਂ ਧਿਰਾਂ ਦੇ ਸੁਣ ਕੇ ਜਿਹੜੀ ਬਹਿਸ ਤੇ ਉਹਨਾਂ ਦੀ ਬੇਲ ਅੱਜ ਖਾਰਜ ਕਰ ਦਿੱਤੀ।
ਅਤੇ ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਚਰਨਜੀਤ ਸ਼ਰਮਾ ਦੀ, ਤਾਂ ਚਰਨਜੀਤ ਸ਼ਰਮਾ ਦੀ ਵੀ ਕਾਨਫਰੰਸ ਕਾਲ ਦੇ ਰਾਹੀਂ ਪੇਸ਼ੀ ਹੋਈ ਅਤੇ ਚਰਨਜੀਤ ਸ਼ਰਮਾ ਦਾ ਵੀ ਅਦਾਲਤ ਵੱਲੋਂ ਤਿੰਨ ਅਪ੍ਰੈਲ ਤੱਕ ਜੁਡੀਸ਼ੀਅਲ ਰਿਮਾਂਡ ਵਧਾ ਦਿੱਤਾ ਗਿਆ ਹੈ।
ਦੀ ਨਿਆਂਇਕ ਹਿਰਾਸਤ ਜਿਹੜੀ ਹੈਗੀ ਹੈ ਅੱਗੇ ਐਕਸਟੈਂਡ ਕੀਤੀ ਗਈ ਹੈ, ਵੀਸੀ ਦੇ ਥਰੂ ਉਹਨਾਂ ਦੀ ਜਿਹੜੀ ਹੈਗੀ ਹੈ ਪੇਸ਼ੀ ਦੀ ਜਿਹੜੀ ਹੈਗੀ ਹੈ ਜੁਡੀਸ਼ੀਅਲ ਰਿਮਾਂਡ ਐਕਸਟੈਂਡ ਕੀਤਾ ਗਿਆ। ਉਹਦੇ 'ਚ ਉਹਨਾਂ ਦੀ ਸ਼ਮੂਲੀਅਤ ਜਿਹੜੀ ਹੈਗੀ ਹੈ ਐਸਆਈਟੀ ਵੱਲੋਂ ਜਿਹੜੀ ਹੈਗੀ ਹੈ ਕੋਈ ਆਈ ਹੈ ਵੇਖਣ ਵਿੱਚ, ਇਸ ਕਰਕੇ ਉਹਨਾਂ ਦਾ ਪ੍ਰੋਡਕਸ਼ਨ ਵਾਰੰਟ ਜਿਹੜਾ ਮਾਨਯੋਗ ਅਦਾਲਤ ਦੇ ਵਿੱਚੋਂ ਲਿਆ ਗਿਆ, ਜੋ ਪੱਚੀ ਤਿੰਨ ਦੋ ਹਜ਼ਾਰ ਉੱਨੀ ਲਈ ਪੈਂਡਿੰਗ ਹੈ।
ਗੁਰਪਿਆਰਿਓ, ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ ਕਿ ਆਖਿਰ ਬੇਅਦਬੀ ਤੇ ਗੋਲੀकांड ਦੇ ਪਿੱਛੇ ਦੇ ਅਸਲ ਦੋਸ਼ੀ ਕੌਣ ਨੇ, ਪਰ ਹਾਂ, ਜੇ ਮੋਹਰੇ ਹੱਥ ਲੱਗ ਗਏ ਨੇ ਤਾਂ ਹੌਲੀ-ਹੌਲੀ ਅਸਲ ਦੋਸ਼ੀਆਂ ਦੇ ਚਿਹਰੇ ਵੀ ਜ਼ਰੂਰ ਬੇਨਕਾਬ ਹੋਣਗੇ, ਕਿਉਂਕਿ ਐਸਆਈਟੀ ਦੀ ਕਾਰਵਾਈ ਤੋਂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਹੁਣ ਬਹੁਤ ਉਮੀਦਾਂ ਨੇ। ਜੋ ਬਹਿਬਲ ਕਲਾਂ ਵਿਖੇ ਸਿੰਘ ਬੇਮੌਤ ਪੁਲਿਸ ਦੀ ਗੋਲੀ ਨਾਲ ਮਾਰੇ ਗਏ, ਉਹਨਾਂ ਦੇ ਇਨਸਾਫ ਲਈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਬੀਆਂ ਲਈ ਉਹਨਾਂ ਮੁਲਜ਼ਮਾਂ ਨੂੰ, ਉਹਨਾਂ ਦੋਸ਼ੀਆਂ ਨੂੰ ਬੇਨਕਾਬ ਕਰਨਾ ਬਹੁਤ ਜ਼ਰੂਰੀ ਹੈ, ਜੋ ਆਪਣੀ ਘਟੀਆ ਸਿਆਸਤ ਤੇ ਸੱਤਾ ਵਾਸਤੇ ਕਿਸੇ ਵੀ ਹੱਦ ਤੱਕ ਗਿਰ ਜਾਂਦੇ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।